ਆਪਾਂ ਗੱਲ ਕਰਾਂਗੇ ਇੱਕ ਬਹੁਤ ਵਧੀਆ ਕਿਤਾਬ ਦੀ, ਜਿਸ ਦਾ ਨਾਮ ਹੈ ਪੰਜਾਬ ਦੀ ਤਸਵੀਰ, ਜੋ ਕਿ ਬੁੱਧ ਸਿੰਘ ਨੀਲੋਂ ਦੁਆਰਾ ਲਿਖੀ ਗਈ ਹੈ। ਆਪਾਂ ਨਕਸ਼ੇ ਤੋਂ ਹੀ ਗੈਸ ਕਰ ਸਕਦੇ ਹਾਂ ਕਿ ਪੰਜਾਬ ਦੀ ਗੱਲ ਹੋ ਰਹੀ ਹੈ। ਆਪਾਂ ਅੱਜ ਇਹਨਾਂ ਤੋਂ ਜਾਣੂ ਕਰਦੇ ਹਾਂ, ਇਹਨਾਂ ਦੇ ਤਤਕਰੇ ਤੋਂ। ਹਾਂਜੀ, ਇਹਦੇ ਵਿੱਚ ਆਪਾਂ ਹ ਚੀਜ਼ ਪੜ੍ਹ ਸਕਦੇ ਹਾਂ। ਸਭ ਤੋਂ ਪਹਿਲਾਂ ਪੜ੍ਹ ਸਕਦੇ ਹਾਂ ਮੁੱਖ ਬੰਦ। ਇਹ ਤੋਂ ਬਾਅਦ ਆਪਾਂ ਹਰੇਕ ਚੀਜ਼ ਬਾਰੇ, ਪੰਜਾਬ ਨਾਂ ਦਾ ਪਿਛੋਕੜ, ਭਾਰਤ ਦੇ ਨਕਸ਼ੇ 'ਤੇ ਪੰਜਾਬ ਦੀ ਸਥਿਤੀ, ਮੌਸਮ ਅਤੇ ਰੁੱਤਾਂ, ਜ ਧਰਮ ਅਤੇ ਇਸਦੇ ਖਾਸ ਤੁਸੀਂ ਪੜ੍ਹ ਸਕਦੇ ਹੋ ਕੁਰਸੀਨਾਮਾ ਮਹਾਰਾਜਾ ਰਣਜੀਤ ਸਿੰਘ ਬਾਰੇ ਵੀ। ਹਾਂਜੀ, ਹੋਰ ਇੱਕ ਪ੍ਰਮੁੱਖ ਚਿੱਤਰਕਾਰ ਅਤੇ ਇੱਕ ਬਹੁਤ ਇੱਕ ਬੜੀ ਵਧੀਆ ਗੱਲ ਪਤਾ ਲੱਗੀ ਹੈ ਮੈਨੂੰ ਇਹਦੀ ਕਿ ਪ੍ਰਮੁੱਖ ਸਾਹਿਤਕਾਰ, ਜੋ ਕਿ ਸਭ ਗੁ ਜੋ ਕਿ ਬਹੁਤ ਹੀ ਅਹਿਮ ਭੂਮਿਕਾ ਨਿਭਾਉਂਦੇ ਨੇ ਪੰਜਾਬ ਲਈ। ਆਪਾਂ ਇਹ ਵੀ ਦੇਖ ਸਕਦੇ ਹਾਂ ਕਿ ਪੰਜਾਬ ਦੇ ਕਿਲ੍ਹੇ, ਪੰਜਾਬ ਦਾ ਸਮਾਰਕ, ਮਿਊਜ਼ੀਅਮ, ਮਹਿਲ, ਮਤਲਬ ਪੰਜਾਬ ਦੀ ਇੱਕ ਜਿਵੇਂ ਕਿ ਕੋਈ ਕੰਟਰੀ ਹੁੰਦੀ ਹੈ, ਉਸ ਇੱਕ ਜਾਂ ਲਾ ਲਓ ਕਿ ਇੱਕ ਨੇਸ਼ਨ ਅਲੱਗ ਹੈ, ਉਸ ਦਾ ਪ੍ਰਭਾਵ ਪਾਉਂਦੀ ਹੈ ਇੱਕ ਇਹ ਕਿਤਾਬ। ਆਪਾਂ ਪੰਜਾਬ ਦੀ ਤਸਵੀਰ, ਇਹ ਕਿਤਾਬ ਬੁੱਧ ਸਿੰਘ ਨੀਲੋਂ ਦੁਆਰਾ ਲਿਖੀ ਗਈ ਹੈ ਅਤੇ ਇਹ ਆ ਵਿਅਕਤੀ ਹੈ ਜਿਸ ਨੇ ਲਿਖੀ ਹੈ। ਇੱਕ ਸੌ ਪੱਚੀ ਪ੍ਰਿੰਟ ਰੇਟ ਹੈ। ਹਾਂਜੀ, ਅਤੇ ਬਹੁਤ ਵਧੀਆ ਕਿਤਾਬ ਹੈ, ਤੁਸੀਂ ਪੜ੍ਹਨ ਦਾ ਯਤਨ ਕਰਿਆ ਕਰੋ। ਪੰਜਾਬ ਦੀ ਤਸਵੀਰ, ਬਹੁਤ ਕੁਛ ਇਹਦੇ ਵਿੱਚ ਦਿਖਣ ਨੂੰ ਲਿਖਿਆ, ਤੁਹਾਡੇ ਸਾਹਮਣੇ ਹੀ ਹੈ ਕਿ ਇਹਦੇ ਵਿੱਚ ਸਾਰਾ ਏ ਟੂ ਜ਼ੈਡ ਮੈਂ ਤੁਹਾਨੂੰ ਦੱਸਿਆ ਕਿ ਸਾਰਾ ਕੁਛ ਇੱਥੇ ਲਿਖਿਆ ਹੋਇਆ ਹੈ ਇਸ ਕਿਤਾਬ ਦੇ ਵਿੱਚ, ਅਤੇ ਸ਼ਬਦਾਵਲੀ ਅਤੇ ਬਹੁਤ ਹੀ ਸਰਲ ਤਰੀਕੇ ਨਾਲ ਸਮਝਾਇਆ ਗਿਆ ਇਹ ਪੰਜਾਬ ਦੇ ਪੰਜਾਬ ਦੀ ਤਸਵੀਰ ਨੂੰ। ਬੁੱਧ ਸਿੰਘ ਨੀਲੋਂ।